ਸੋ ਵੀਡੀਓ ਦਾ ਥੰਬਨੇਲ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਹੋਣ ਵਾਲੀ ਹੈ। ਹੋ ਸਕਦਾ ਹੈ ਤੁਹਾਨੂੰ ਇਹ ਵੀਡੀਓ ਗੰਦੀ ਲੱਗੇ, ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਛੱਡ ਸਕਦੇ ਹੋ, ਪਰ ਫਿਰ ਵੀ ਆਪ ਜੀ ਜੇਕਰ ਸੁਣ ਸਕਦੇ ਹੋ ਤੇ ਆਪਣੇ ਈਅਰਫੋਨ ਜਿਹੜੇ ਹਨ ਉਹ ਕੰਨਾਂ ਵਿੱਚ ਲਗਾ ਲਓ। ਅਗਰ ਪਰਿਵਾਰ ਮੈਂਬਰਾਂ ਵਿੱਚ ਬੈਠੇ ਹੋ, ਪਰ ਫਿਰ ਵੀ ਜੇਕਰ ਆਪ ਜੀ ਦਾ ਦਿਲ ਵੱਡਾ ਹੈ, ਸੋਚ ਨੇਕ ਹੈ, ਚੰਗੀ ਸੋਚਦੇ ਹੋ ਤਾਂ ਜ਼ਰੂਰ ਇਸ ਵੀਡੀਓ ਨੂੰ ਸੁਣ ਲੈਣਾ, ਕਿਉਂਕਿ ਅਸੀਂ ਇਸ ਵੀਡੀਓ ਵਿੱਚ ਕੁਝ ਵੀ ਗੰਦਾ ਨਹੀਂ ਦੱਸ ਰਹੇ, ਬਲਕਿ ਇੱਕ ਉੱਚੀ ਸੁੱਚੀ ਸੋਚ ਵਿਚਾਰ ਜਿਹੜੀ ਹੈ ਉਹ ਇਹਦੇ ਵਿੱਚੋਂ ਆਪਾਂ ਲੱਭਣੀ ਹੈ। ਸੋ ਆਓ ਹੁਣ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵੇਸ਼ਵਾ ਸੀ, ਉਹ ਸ਼ਹਿਰ ਦੇ ਬਾਜ਼ਾਰ ਵਿੱਚ ਰਹਿੰਦੀ ਸੀ, ਗੰਦੇ ਕੰਮ ਕਰਿਆ ਕਰਦੀ ਸੀ। ਉਸ ਦਾ ਰੂਪ, ਉਸ ਦੀ ਜਵਾਨੀ ਤੇ ਬਹੁਤ ਸਾਰੇ ਮਰਦ ਆਪਣਾ ਚਰਿੱਤਰ ਮਤਲਬ ਕਰੈਕਟਰ ਖਰਾਬ ਕਰ ਲੈਂਦੇ ਸਨ ਤੇ ਔਰਤ ਬਹੁਤ ਸਾਰੇ ਸਰੀਰਾਂ ਨਾਲ ਸੰਬੰਧ ਬਣਾ ਬਣਾ ਕੇ ਪਾਪਾਂ ਦੀ ਪੰਡ ਬੰਨ੍ਹੀ ਜਾਇਆ ਕਰਦੀ ਸੀ। ਜਦੋਂ ਹੀ ਦਿਨ ਢਲਦਾ, ਸ਼ਾਮਾਂ ਪੈਂਦੀਆਂ ਤਾਂ ਉਸ ਦੇ ਘਰ ਬੰਦਿਆਂ ਦੀ ਆਵਾਜਾਈ ਸ਼ੁਰੂ ਹੋ ਜਾਂਦੀ। ਉਸ ਘਰ ਰੌਣਕ ਹੁੰਦੀ, ਦੀਵਾ ਬਲਦਾ ਤੇ ਉਹ ਹਾਰ ਸ਼ਿੰਗਾਰ ਕਰਕੇ ਬੈਠ ਜਾਂਦੀ ਤੇ ਪੂਰੀ ਰਾਤ ਉਸ ਦੇ ਕੋਲ ਪਰਾਏ ਮਰਦ ਆਉਂਦੇ ਤੇ ਜਾਂਦੇ ਰਹਿੰਦੇ, ਉਸ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ, ਵਿਸ਼ਿਆਂ ਵਿਕਾਰਾਂ ਨੂੰ ਭੋਗ ਕੇ ਆਪਣਾ ਜੀਵਨ ਬਰਬਾਦ ਕਰਦੇ ਸਨ। ਇਸੇ ਤਰ੍ਹਾਂ ਹਰ ਰੋਜ਼ ਹੁੰਦਾ। ਜਦੋਂ ਹੀ ਸ਼ਾਮ ਪੈ ਜਾਣੀ ਤਾਂ ਜਾਣੋ ਉਸ ਦੇ ਲਈ ਉਸ ਦਾ ਕੰਮ ਸ਼ੁਰੂ ਹੋ ਜਾਂਦਾ, ਪਰਾਏ ਮਰਦਾਂ ਦੇ ਨਾਲ ਸਰੀਰ ਦੇ ਸੰਬੰਧ ਬਣਾਉਣੇ ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਉਸ ਦੇ ਬਦਲੇ ਵਿੱਚ ਪੈਸੇ ਲੈ ਲੈਣੇ। ਇਸੇ ਤਰ੍ਹਾਂ ਹਰ ਰੋਜ਼ ਉਹ ਆਪਣੇ ਜੀਵਨ ਨੂੰ ਬਰਬਾਦ ਕਰਦੀ ਰਹੀ। ਉਸ ਨੂੰ ਜੀਵਨ ਦੀ ਅਸਲੀ ਸੱਚਾਈ ਦਾ ਪਤਾ ਹੀ ਨਹੀਂ ਸੀ ਚੱਲ ਰਿਹਾ। ਉਸ ਨੂੰ ਇਹ ਨਹੀਂ ਸੀ ਸਮਝ ਆ ਰਹੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਉਹ ਨਰਕਾਂ ਦੇ ਘੋਰ ਨਰਕ ਖੂਹ ਵਿੱਚ ਡਿੱਗਦੀ ਜਾ ਰਹੀ ਹੈ, ਜਿਸ ਵਿੱਚੋਂ ਨਿਕਲਣਾ ਉਸ ਲਈ ਬਹੁਤ ਮੁਸ਼ਕਲ ਹੋ ਜਾਵੇਗਾ। ਸੋ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਦੱਸ ਦਿੰਦੇ ਹਾਂ ਕਿ ਆਪਾਂ ਇਸ ਕਹਾਣੀ ਨੂੰ ਸਿਰਫ ਇਸ ਵਾਸਤੇ ਸੁਣਾ ਰਹੇ ਹਾਂ ਕਿਉਂਕਿ ਗੁਰਬਾਣੀ ਵਿੱਚ ਇਸ ਕਹਾਣੀ ਦੇ ਕਰੈਕਟਰ ਦਾ ਨਾਮ ਕਈ ਵਾਰ ਆਇਆ ਹੈ ਤੇ ਗੁਰਬਾਣੀ ਦੇ ਉਹਨਾਂ ਸ਼ਬਦਾਂ ਨੂੰ ਸਮਝਣ ਲਈ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਸ ਔਰਤ ਦਾ ਜੀਵਨ ਕਿਹੋ ਜਿਹਾ ਸੀ ਤੇ ਕਿਉਂ ਗੁਰਬਾਣੀ ਵਿੱਚ ਉਸ ਦਾ ਨਾਮ ਆਇਆ ਹੈ। ਨਾਲ ਆਪ ਜੀ ਨੂੰ ਇਹ ਵੀ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਤਰ੍ਹਾਂ ਅਖੀਰ ਤੱਕ ਸੁਣਨਾ, ਕਿਉਂਕਿ ਵੀਡੀਓ ਦਾ ਸਾਰਾ ਨਿਚੋੜ ਜੋ ਹੈ ਉਹ ਆਪਾਂ ਵੀਡੀਓ ਦੇ ਅਖੀਰ ਦੇ ਵਿੱਚ ਗੁਰਮਤਿ ਦੇ ਅਨੁਸਾਰ ਵਿਚਾਰ ਕਰਾਂਗੇ।
ਜੋ ਸਿਰਫ 1 ਜਾਂ 2 ਮਿੰਟ ਦੀ ਹੋਵੇਗੀ। ਸੋ ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੋ ਆਓ ਹੁਣ ਅੱਗੇ ਉਸ ਔਰਤ ਦੀ ਕਹਾਣੀ ਆਪਾਂ ਸ਼ੁਰੂ ਕਰਦੇ ਹਾਂ। ਉਸ ਔਰਤ ਦਾ ਜੀਵਨ ਬੁਰੀ ਤਰ੍ਹਾਂ ਭ੍ਰਿਸ਼ਟ ਹੋ ਚੁੱਕਾ ਸੀ। ਉਹ ਵਿਕਾਰਾਂ ਵਿੱਚ ਖੁੱਭਦੀ ਜਾ ਰਹੀ ਸੀ, ਪਰ ਉਹ ਇੰਨੇ ਜ਼ਿਆਦਾ ਗੰਦੇ ਮਾੜੇ ਕਰਮ ਕਰਨ ਤੋਂ ਬਾਅਦ ਵੀ ਕਿਵੇਂ ਬਚ ਨਿਕਲੀ? ਉਸ ਦੇ ਪਾਪ ਤੇ ਨਰਕੀ ਜੀਵਨ ਵਿੱਚੋਂ ਨਿਕਲਣ ਦੀ ਕਥਾ ਇਉਂ ਹੈ ਕਿ ਉਹ ਜਦੋਂ ਮੰਦੇ ਕਰਮਾਂ ਵਿੱਚ ਰੁੱਝੀ ਹੋਈ ਜੀਵਨ ਨੂੰ ਭੁੱਲ ਗਈ ਸੀ, ਮਨੁੱਖਾ ਜੀਵਨ ਦੇ ਮਨੋਰਥ ਦਾ ਉੱਕਾ ਹੀ ਪਤਾ ਨਹੀਂ ਸੀ। ਸਾਖੀ ਮਿਲਦੀ ਹੈ ਕਿ ਇੱਕ ਦਿਨ ਇੱਕ ਸਾਧੂ ਆ ਗਿਆ। ਉਸ ਦੇ ਕੋਲ ਇੱਕ ਤੋਤਾ ਸੀ। ਆਖਦੇ ਹਨ ਉਹ ਸਾਧੂ ਸ਼ਹਿਰੋਂ ਬਾਹਰ ਰਿਹਾ ਕਰਦਾ ਸੀ। ਜਿਸ ਜਗ੍ਹਾ ਵਸੋਂ ਬਹੁਤ ਜ਼ਿਆਦਾ ਹੋਵੇ, ਜ਼ਿਆਦਾ ਲੋਕ ਰਹਿੰਦੇ ਹੋਣ, ਉਸ ਥਾਂ ਤੇ ਬਹੁਤ ਘੱਟ ਜਾਂਦਾ ਸੀ। ਪਰ ਇੱਕ ਰਾਤ ਬਾਰਿਸ਼ ਬਹੁਤ ਹੋਈ। ਇੰਨੀ ਬਾਰਿਸ਼ ਹੋਈ ਕਿ ਉੱਚੀ ਨੀਵੀਂ ਧਰਤੀ ਜਲ ਹੀ ਜਲ ਦਿਸਣ ਲੱਗੀ। ਸਾਧੂ ਨੇ ਦੇਖਿਆ ਕਿ ਉਸ ਦੇ ਕੋਲ ਜੋ ਤੋਤਾ ਹੈ, ਠੰਡ ਨਾਲ ਉਸ ਦਾ ਤੋਤਾ ਵੀ ਮਰਨ ਲੱਗਾ ਹੈ। ਉਸ ਰੱਬ ਦੇ ਪਿਆਰੇ ਸਾਧੂ ਨੂੰ ਇਹ ਤੋਤਾ ਪੰਛੀ ਜਾਨ ਨਾਲੋਂ ਵੀ ਵੱਧ ਪਿਆਰਾ ਸੀ। ਉਹ ਇਸ ਕਰਕੇ ਕਿਉਂਕਿ ਉਹ ਤੋਤਾ ਰਾਮ ਨਾਮ ਦੀ ਪੈਂਤੀ ਪੜ੍ਹਦਾ ਸੀ। ਉਸ ਨੇ ਤੋਤੇ ਦੇ ਪਿੰਜਰੇ ਨੂੰ ਚੁੱਕਿਆ ਤੇ ਸ਼ਹਿਰ ਵੱਲ ਤੁਰ ਪਿਆ। ਉਸ ਨੇ ਆਪਣੀ ਗੋਦੜੀ ਤੇ ਹੋਰ ਬਸਤਰ ਉੱਪਰ ਲਏ ਹੋਏ ਸਨ। ਕੁਦਰਤ ਦੀ ਸ਼ਕਤੀ ਦਾ ਮੁਕਾਬਲਾ ਕਰਨਾ ਉਸ ਦੇ ਵੱਸ ਤੋਂ ਬਾਹਰ ਸੀ। ਉਹ ਤੁਰਿਆ ਆਇਆ, ਪਰ ਕੋਈ ਆਸਰਾ ਨਾ ਲੱਭਾ। ਹੁਣ ਰਾਤ ਦਾ ਸਮਾਂ ਸੀ। ਸਾਰੇ ਲੋਕ ਆਪੋ ਆਪਣੇ ਘਰਾਂ ਵਿੱਚ ਬੂਹੇ ਮਾਰ ਕੇ ਸੁੱਤੇ ਪਏ ਸਨ। ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਤੁਰਨ ਤੇ ਵੀ ਸਾਧੂ ਨੂੰ ਕੋਈ ਆਸਰਾ ਨਾ ਲੱਭਾ। ਅਖੀਰ ਚੱਲਦੇ ਚੱਲਦੇ ਸਾਹਮਣੇ ਗਨਕਾ ਨਾਮ ਦੀ ਉਸ ਔਰਤ ਦਾ ਘਰ ਆਇਆ। ਉਸ ਦਾ ਤੇ ਧੰਦਾ ਹੀ ਰਾਤ ਨੂੰ ਹੁੰਦਾ ਸੀ, ਇਸ ਲਈ ਉਸ ਦੇ ਘਰ ਦੀਵਾ ਜਗਦਾ ਸੀ, ਬੂਹਾ ਵੀ ਖੁੱਲ੍ਹਾ ਸੀ। ਸਾਧੂ ਰਾਮ ਦਾ ਨਾਮ ਲੈ ਕੇ ਅੱਗੇ ਲੰਘ ਗਿਆ। ਗਨਕਾ ਉਸ ਨੂੰ ਦੇਖ ਕੇ ਮਨ ਵਿੱਚ ਬਹੁਤ ਜ਼ਿਆਦਾ ਖੁਸ਼ ਹੋਈ। ਉਸ ਨੇ ਖਿਆਲ ਕੀਤਾ ਕਿ ਮੀਂਹ ਹਨੇਰੀ ਦੇ ਸਮੇਂ ਵੀ ਉਸ ਦੇ ਕੋਲ ਗਾਹਕ ਆਇਆ ਹੈ, ਜਿਹੜਾ ਉਸ ਨੂੰ ਪੈਸੇ ਖਟਾਏਗਾ, ਉਸ ਦੇ ਤਨ ਦਾ ਸੌਦਾ ਕਰੇਗਾ। ਉਸ ਨੇ ਚਾਅ ਨਾਲ ਆਖਿਆ, ਆਓ ਮੇਰੀਆਂ ਅੱਖਾਂ ਵਿੱਚ ਬੈਠੋ, ਮੈਂ ਤਾਂ ਤੁਹਾਨੂੰ ਕਦੋਂ ਦੀ ਉਡੀਕਦੀ ਸਾਂ। ਗਨਕਾ ਦਾ ਇਹ ਵਾਕ ਸੁਣ ਕੇ ਤੇ ਉਸ ਦੇ ਰੂਪ ਤੇ ਸ਼ਿੰਗਾਰ ਨੂੰ ਤੱਕ ਕੇ ਸਾਧੂ ਬੜਾ ਹੈਰਾਨ ਹੋਇਆ। ਉਸ ਨੇ ਕਿਹਾ, ਬੇਟੇ, ਬਾਹਰ ਬਾਰਿਸ਼ ਬਹੁਤ ਹੈ, ਜਿੱਥੇ ਮੈਂ ਰਹਿੰਦਾ ਸੀ ਮੇਰੀ ਉਹ ਝੁੱਗੀ ਰੁੜ੍ਹ ਗਈ ਹੈ। ਮੈਂ ਆਪਣੇ ਇਸ ਪੰਛੀ ਤੋਤੇ ਸਮੇਤ ਆਸਰਾ ਲੈਣ ਤੇਰੇ ਕੋਲ ਆਇਆ ਹਾਂ।
ਬੇਟੀ ਸ਼ਬਦ ਨੇ ਗਨਕਾ ਦੇ ਪਾਪੀ ਮਨ ਨੂੰ ਕੰਬਾ ਕੇ ਰੱਖ ਦਿੱਤਾ। ਉਹ ਇੱਕ ਵਾਰ ਕੰਬੀ ਤੇ ਮੁੜ ਨਿਰਾਸ਼ਤਾ ਨਾਲ ਬੋਲੀ, ਤੁਸਾਂ ਰਾਤ ਰਹਿਣਾ ਹੈ? ਸਾਧੂ ਨੇ ਕਿਹਾ, ਹਾਂ ਬੇਟੀ, ਅਸਾਂ ਰਾਤ ਰਹਿਣਾ ਹੈ। ਹਰ ਆਤਮਾ ਪਰਮਾਤਮਾ ਦੀ ਅੰਸ਼ ਹੈ ਤੇ ਸਰੀਰ ਆਤਮਾ ਦਾ ਘਰ ਹੈ। ਸਰੀਰ ਨੂੰ ਆਸਰਾ ਦੇਣਾ ਨੇਕ ਮਾਰਗ ਤੇ ਚੱਲਣਾ ਹੈ। ਪੁੱਤਰੀ, ਪਰਮਾਤਮਾ ਨੇ ਤੈਨੂੰ ਸੁੱਖ ਦੇ ਸਾਧਨ ਬਖਸ਼ੇ ਹਨ, ਉਸ ਨੂੰ ਯਾਦ ਕਰਦੀ ਹੋਏਂਗੀ। ਸਾਧੂ ਸਹਿਜ ਸੁਭਾਅ ਬੋਲੀ ਗਏ। ਉਹਨਾਂ ਦੀ ਆਤਮਾ ਸੱਚ ਹੀ ਨਿਰਮਲ ਸੀ। ਪਰ ਗਨਕਾ, ਜਿਸ ਦਾ ਅਸਲੀ ਨਾਮ ਚੰਦਰਮਣੀ ਸੀ, ਉਹ ਤਾਂ ਸੁਣ ਸੁਣ ਕੇ ਘਬਰਾਉਣ ਲੱਗੀ। ਉਹ ਤਾਂ ਪਾਪੀ ਸੀ। ਉਸ ਨੇ ਘਬਰਾਹਟ ਵਿੱਚ ਆਖਿਆ, ਤੁਸੀਂ ਸਾਧੂ ਹੋ? ਹਾਂ ਬੇਟੀ, ਮੈਂ ਸਾਧੂ ਹਾਂ। ਮੇਰੇ ਮਾਲਕ ਨੇ ਮੈਨੂੰ ਸਾਧੂ ਬਣਾ ਕੇ ਆਪਣੇ ਨਾਮ ਦੇ ਸਿਮਰਨ ਵੱਲ ਲਾਇਆ ਹੈ। ਉਹ ਮਾਲਕ ਜਿਹੜਾ ਸਭ ਦਾ ਕਰਤਾ ਹਰਤਾ, ਜੀਵਨ ਦਾਤਾ, ਅੰਨ ਦਾਤਾ ਹੈ। ਗਨਕਾ ਦਾ ਮਨ ਬਦਲਿਆ। ਉਸ ਦੇ ਮਨ ਵਿੱਚ ਕੁਝ ਨੇਕ ਖਿਆਲ ਆਏ, ਕਿਉਂਕਿ ਸ਼ਾਮ ਦੇ ਦਿਨ ਤੋਂ ਉਸ ਦੇ ਕੋਲ ਐਸਾ ਪੁਰਸ਼ ਕੋਈ ਨਹੀਂ ਸੀ ਆਇਆ ਜਿਹੜਾ ਉਸ ਨੂੰ ਪਾਪ ਕਰਮ ਵੱਲ ਲਾਉਂਦਾ, ਗੰਦੀ ਬਿਰਤੀ ਨਾਲ ਉਸ ਦੇ ਮੈਲੇ ਮਨ ਤੇ ਹੋਰ ਮੈਲ ਸੁੱਟਦਾ। ਉਸ ਦਿਨ ਉਹ ਸਵੇਰੇ ਇਸ਼ਨਾਨ ਕਰਕੇ ਫਿਰਦੀ ਰਹੀ ਤੇ ਬਾਹਰ ਬਾਰਿਸ਼ ਹੁੰਦੀ ਰਹੀ। ਤੁਸੀਂ ਸਾਧੂ ਜੇ, ਭਗਵਾਨ ਦੇ ਭਗਤ? ਠੀਕ ਹੈ, ਆਓ ਬੈਠੋ ਤੇ ਗਿੱਲੇ ਬਸਤਰ ਲਾਹ ਕੇ ਸੁੱਕੇ ਪਹਿਨ ਲਵੋ। ਸ਼ਾਇਦ ਜੀਵਨ ਵਿੱਚ ਸਾਧੂ ਦੀ ਸੇਵਾ ਕਰਨ ਦਾ ਮੌਕਾ ਪਹਿਲੀ ਵਾਰ ਮਿਲਿਆ ਹੈ। ਆਓ, ਕੀ ਪਤਾ ਮੇਰੇ ਜੀਵਨ ਵਿੱਚ ਐਸੀ ਘਟਨਾ ਹੋਣੀ ਹੋਵੇਗੀ। ਇਉਂ ਆਖਦੀ ਹੋਈ ਨੇ ਸਾਧੂ ਦੇ ਗਿੱਲੇ ਬਸਤਰ ਲੁਹਾਏ ਤੇ ਉਸ ਨੂੰ ਗਰਮ ਬਸਤਰ ਦਿੱਤੇ। ਅੱਗ ਬਾਲ ਕੇ ਉਸ ਦੇ ਤੋਤੇ ਤੇ ਉਸ ਨੂੰ ਅੱਗ ਸਕਾਈ। ਉਹ ਨਿੱਘੇ ਹੋਏ ਤਾਂ ਤੋਤਾ ਆਪਣੀ ਆਦਤ ਅਨੁਸਾਰ ਰਾਮ ਦਾ ਨਾਮ ਲੈਣ ਲੱਗ ਪਿਆ। ਚੰਦਰਮੁਖੀ ਗਨਕਾ ਨੂੰ ਉਹਨਾਂ ਦੀਆਂ ਗੱਲਾਂ ਅਨੋਖੀਆਂ ਲੱਗੀਆਂ। ਉਸ ਨੇ ਸਾਧੂ ਨੂੰ ਆਖਿਆ, ਮਹਾਰਾਜ, ਭੋਜਨ ਕਰੋਗੇ? ਹਾਂ ਪੁੱਤਰੀ, ਮੈਂ ਵੀ ਭੁੱਖਾ ਹਾਂ। ਇਹ ਪੰਛੀ ਵੀ ਜੋ ਭਗਵਾਨ ਨੇ ਲਿਖਿਆ ਹੈ ਦੇਵੇਗਾ, ਅੱਜ ਨਹੀਂ ਤਾਂ ਕੱਲ੍ਹ ਸਹੀ। ਉਸ ਦੀ ਇੱਛਾ ਜੈਸੀ ਹੈ ਵੈਸਾ ਹੀ ਹੋਣਾ ਹੈ। ਸਾਧੂ ਨੇ ਉੱਤਰ ਦਿੱਤਾ, ਮੇਰੇ ਕੋਲ ਜੋ ਕੁਝ ਹੈ ਉਸ ਨੂੰ ਪ੍ਰਵਾਨ ਕਰੋ।
ਪਰ ਮੈਂ ਗਨਕਾ ਵੇਸ਼ਵਾ ਹਾਂ, ਜਿਸ ਨੂੰ ਇਸ ਘਰ ਵਿੱਚ ਆਈ ਨੂੰ 12 ਸਾਲ ਹੋ ਗਏ ਹਨ। ਪੁਰਸ਼ਾਂ ਦੇ ਮਨਾਂ ਦੀਆਂ ਖੁਸ਼ੀਆਂ ਕਰਦੀ ਰਹੀ ਹਾਂ, ਹਰੇਕ ਵਿਅਕਤੀ ਨੂੰ ਖੁਸ਼ ਕਰਦੀ ਹਾਂ। ਮੈਂ ਤਾਂ ਪਾਪਣ ਹਾਂ, ਪਾਪਣ ਦੇ ਘਰ ਦਾ ਭੋਜਨ। ਗਨਕਾ ਚੰਦਰਮੁਖੀ ਨੇ ਆਖਿਆ। ਉਸ ਦੇ ਚਿਹਰੇ ਤੇ ਗੰਭੀਰਤਾ ਆਈ। ਸ਼ਾਇਦ ਉਸ ਦੇ ਜੀਵਨ ਵਿੱਚ ਪਹਿਲੀ ਘਟਨਾ ਸੀ। ਸਾਧੂ ਨੇ ਦੇਖਿਆ, ਗਨਕਾ ਨੇ ਆਪਣੇ ਪਾਪ ਕਰਮ ਨੂੰ ਅਨੁਭਵ ਕਰ ਲਿਆ ਹੈ, ਹੁਣ ਉਸ ਨੂੰ ਉਪਦੇਸ਼ ਦੇਣਾ ਠੀਕ ਹੈ। ਉਹਨਾਂ ਨੇ ਕਿਹਾ, ਤੇਰਾ ਦਿੱਤਾ ਭੋਜਨ ਪ੍ਰਵਾਨ ਹੋਵੇਗਾ। ਇਸ ਜਗਤ ਵਿੱਚ ਮਾਇਆ ਦਾ ਬੜਾ ਵੱਡਾ ਅਸਰ ਹੈ। ਸੰਸਾਰ ਵਿੱਚ ਮਾਇਆ ਦਾ ਪ੍ਰਵੇਸ਼ ਹੈ। ਇਸ ਮਾਇਆ ਦਾ ਅਸਰ ਜਦੋਂ ਜੀਵ ਤੇ ਪੈਂਦਾ ਹੈ ਤਾਂ ਉਹ ਭਗਵਾਨ ਨੂੰ ਭੁੱਲ ਕੇ ਕਾਮ, ਕ੍ਰੋਧ ਤੇ ਮੋਹ ਵਿੱਚ ਫਸ ਜਾਂਦੇ ਹਨ। ਜੀਵਨ ਮਾਰਗ ਤੋਂ ਪਾਸੇ ਹੋ ਜਾਂਦੇ ਹਨ। RAM ਨਾਮ ਦਾ ਸਿਮਰਨ ਨਹੀਂ ਕਰਦੇ। ਕੁਝ ਐਸੇ ਪੁਰਸ਼ ਹੁੰਦੇ ਹਨ ਜੋ ਆਪਣੇ ਮਤਲਬ ਵਾਸਤੇ ਅਗਲੇ ਨੂੰ ਕੁਰਾਹੇ ਤੋਰ ਦਿੰਦੇ ਹਨ। ਐਸਾ ਹੀ ਹੈ ਇਸ ਸੰਸਾਰ ਦਾ ਵਤੀਰਾ। ਗਨਕਾ ਬੋਲੀ, ਠੀਕ ਹੈ ਮਹਾਰਾਜ, ਆਪ ਸੱਚ ਆਖਦੇ ਹੋ। ਪੁਰਸ਼ਾਂ ਨੇ ਹੀ ਮੈਨੂੰ ਕੁਰਾਹੇ ਤੋਰਿਆ ਸੀ। ਮੈਂ ਪਾਪਣ ਹਾਂ, ਇਸ ਬਾਰੇ ਮੈਨੂੰ ਸਮਝ ਨਹੀਂ ਸੀ, ਪਰ ਪਾਪਣ ਹੋਣ ਦਾ ਗਿਆਨ ਮੈਨੂੰ ਤੁਸਾਂ ਦੇ ਦਰਸ਼ਨ ਕਰਨ ਤੋਂ ਬਾਅਦ ਹੋਇਆ ਹੈ, ਜਦੋਂ ਤੁਸਾਂ ਨੇ ਮੈਨੂੰ ਪੁੱਤਰੀ ਕਿਹਾ ਸੀ। ਅੱਜ ਤੱਕ ਮੇਰੇ ਘਰ ਵਿੱਚ ਜਵਾਨ ਆਇਆ ਜਾਂ ਬੁੱਢਾ ਆਇਆ, ਕਿਸੇ ਨੇ ਕਦੇ ਮੈਨੂੰ ਭੈਣ ਜਾਂ ਪੁੱਤਰੀ ਨਹੀਂ ਕਿਹਾ। ਜੋ ਵੀ ਆਇਆ ਆਪਣੀ ਹਵਸ ਪੂਰੀ ਕਰਨ ਲਈ ਹੀ ਆਇਆ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੇਰੀ ਮਾਂ ਕੌਣ ਸੀ ਤੇ ਪਿਤਾ ਕੌਣ। ਬਸ ਐਸੇ ਹੀ ਪਾਪ ਕਰਮਾਂ ਵਿੱਚ ਜੀਵਨ ਬਤੀਤ ਹੁੰਦਾ ਰਿਹਾ ਹੈ। ਆਪ ਜੀ ਨੇ ਦੇਖਿਆ ਹੀ ਹੋਵੇਗਾ ਕਿ ਮੀਂਹ ਪੈ ਰਿਹਾ ਨੂੰ 2 ਦਿਨ ਹੋ ਗਏ ਹਨ, ਪਰ ਹੁਣ ਉਹਨਾਂ ਵਿੱਚੋਂ ਵੀ ਕੋਈ ਨਹੀਂ ਆਇਆ, ਕਿਉਂਕਿ ਮੇਰੇ ਕੋਲ ਜੋ ਕੋਈ ਵੀ ਆਉਂਦਾ ਸੀ ਉਹ ਆਪਣੇ ਮਤਲਬ ਲਈ ਹੀ ਆਉਂਦਾ ਸੀ। ਇਉਂ ਗਨਕਾ ਚੰਦਰਮੁਖੀ ਨੂੰ ਗਿਆਨ ਹੁੰਦਾ ਗਿਆ। ਉਸ ਦਾ ਸਰੀਰ ਕੰਬੀ ਗਿਆ, ਮਨ ਕੰਬੀ ਗਿਆ। ਉਸ ਨੂੰ ਇਉਂ ਮਾਲੂਮ ਹੋਇਆ ਜਿਵੇਂ ਉਸ ਵਿੱਚ ਇੱਕ ਮਹਾਨ ਤਬਦੀਲੀ ਆ ਰਹੀ ਸੀ, ਇੱਕ ਦਰਦ ਤੇ ਪੀੜਾ ਜਿਹੀ ਹੋ ਰਹੀ ਸੀ। ਮਤਲਬ ਹੀ ਤਾਂ ਸਭ ਕੁਝ ਹੈ ਇਸ ਸਮਾਜ ਦੇ ਅੰਦਰ।
ਹੁਣ ਮੇਰੇ ਤੋਤੇ ਤੇ ਮੈਨੂੰ ਮਤਲਬ ਸੀ ਆਸਰੇ ਦਾ, ਅਸੀਂ ਵੀ ਚੱਲ ਕੇ ਆ ਗਏ। ਪਰ ਇਸ ਮਤਲਬ ਤੇ ਲੱਭ ਦੇ ਦੋ ਰੂਪ ਹਨ, ਇੱਕ ਮਾਇਆਵਾਦੀ, ਦੂਸਰਾ ਈਸ਼ਵਰਵਾਦੀ। ਜੇ ਤਾਂ ਜੀਵ ਨੂੰ ਇਹ ਮਤਲਬ ਹੋਏ ਕਿ ਉਸ ਦਾ ਜੀਵਨ ਚੰਗਾ ਬਣੇ, ਉਹ RAM ਨਾਮ ਦਾ ਸਿਮਰਨ ਕਰਨ ਲਈ ਸਾਧੂ ਸੰਤਾਂ ਤੇ ਨੇਕ ਪੁਰਸ਼ਾਂ ਦੀ ਸੰਗਤ ਕਰੇ, ਸੇਵਾ ਦਾ ਭਾਵ ਮਨ ਵਿੱਚ ਰੱਖੇ, ਧਰਮ ਤੇ ਸਮਾਜ ਦੀ ਮਰਿਆਦਾ ਕਾਇਮ ਰੱਖੇ, ਤਾਂ ਠੀਕ ਹੈ। ਦੇਖੋ ਪੁੱਤਰੀ, ਜੇ ਤੂੰ ਇੱਕ ਪਤੀ ਧਾਰਨ ਕੀਤਾ ਹੁੰਦਾ, ਉਸ ਦੀ ਸੇਵਾ ਕਰਦੀ, ਉਸ ਕੋਲੋਂ ਹੀ ਤਨ ਤੇ ਮਨ ਦੀਆਂ ਲੋੜਾਂ ਪੂਰੀਆਂ ਕਰਦੀ, ਤੇਰੇ ਬੱਚੇ ਹੁੰਦੇ, ਬੱਚਿਆਂ ਤੇ ਪਤੀ ਦੀ ਸੁੱਖ ਸ਼ਾਂਤੀ ਵਾਸਤੇ ਪੂਜਾ ਪਾਠ ਕਰਦੀ, ਸਾਰੇ ਤੈਨੂੰ ਦੇਵੀ ਆਖਦੇ। ਜੀਵ ਕਰਮ ਨਾਲ ਜਾਣਿਆ ਜਾਂਦਾ ਹੈ, ਸਰੀਰ ਨਾਲ ਨਹੀਂ। ਸੋ ਭਲਾ ਹੈ, ਜੋ ਬੀਤੀ ਸੋ ਬੀਤੀ, ਅੱਗੇ ਤੋਂ ਨੇਕ ਰਾਹ ਤੇ ਚੱਲਣਾ ਚਾਹੀਦਾ ਹੈ। ਭਗਵਾਨ ਜਿਸ ਨੇ ਜੀਵਨ ਦਿੱਤਾ ਹੈ, ਉਹ ਰੋਜੀ ਵੀ ਦਿੰਦਾ ਹੈ। ਸੋ ਪਿਆਰਿਓ, ਅਜੇ ਪੂਰੀ ਵਿਚਾਰ ਖਤਮ ਨਹੀਂ ਹੋਈ। ਬੇਨਤੀ ਹੈ ਕਿ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅਖੀਰ ਦੇ ਵਿੱਚ ਆਪਾਂ ਨੂੰ ਗੁਰਬਾਣੀ ਵੀ ਸਮਝਣੀ ਚਾਹੀਦੀ ਹੈ ਤੇ ਗੁਰਦਾਸ ਜੀ ਭਾਈ ਸਾਹਿਬ ਉਹਨਾਂ ਦੇ ਵੀ ਬਚਨ ਸਮਝਣੇ ਚਾਹੀਦੇ ਹਨ ਕਿ ਉਹਨਾਂ ਨੇ ਕੀ ਕੁਝ ਗਨਕਾ ਭਾਵ ਚੰਦਰਮਣੀ ਦੇ ਬਾਰੇ ਵਿੱਚ ਕਿਹਾ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ। ਇਸ ਤਰ੍ਹਾਂ ਫਿਰ ਚੰਦਰਮਣੀ ਨੇ ਸਾਧੂ ਨੂੰ ਭੋਜਨ ਕਰਾਇਆ, ਉਸ ਨੇ ਤੋਤੇ ਨੂੰ ਚੂਰੀ ਖਵਾਈ ਤੇ ਚਰਨੀ ਲੱਗ ਗਈ। ਸਾਧੂ ਦੀ ਸੰਗਤ ਨੇ ਉਸ ਦੇ ਮਨ ਨੂੰ ਬਦਲ ਦਿੱਤਾ, ਉਸ ਨੂੰ ਪਾਪਾਂ ਦਾ ਅਹਿਸਾਸ ਕਰਾ ਦਿੱਤਾ। ਤਦੇ ਤਾਂ ਭਲੇ ਪੁਰਸ਼ ਆਖਦੇ ਹਨ, ਸਦਾ ਸਾਧੂ ਸੰਤ ਗੁਰ ਪੀਰ ਨੇਕ ਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਸਾਧ ਸੰਗਤ ਦਾ ਐਸਾ ਫਲ ਹੈ। ਸੋ ਗਨਕਾ ਦੇ ਮਨ ਉਤੇ ਅਸਰ ਪੈ ਗਿਆ। ਉਹ ਸਾਰੀ ਰਾਤ ਸਾਧੂ ਨਾਲ ਮਿਲ ਕੇ ਸਤ ਸੰਗਤ ਕਰਦੀ ਰਹੀ। ਅਗਲੇ ਦਿਨ ਫਿਰ ਬਾਰਿਸ਼ ਹਟ ਗਈ, ਆਕਾਸ਼ ਨਿਰਮਲ ਹੋ ਗਿਆ, ਧੁੱਪ ਲੱਗੀ ਤੇ ਸਾਧੂ ਨੇ ਤੁਰਨ ਦੀ ਤਿਆਰੀ ਕੀਤੀ। ਤਾਂ ਗਨਕਾ ਚੰਦਰਮਣੀ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਤੇ ਇੱਕ ਪਰਉਪਕਾਰ ਕਰੋ ਕਿ ਮੈਨੂੰ ਇਹ ਪੰਛੀ ਤੋਤਾ ਦੇ ਜਾਓ, ਮੈਂ ਇਸ ਦੇ ਕੋਲੋਂ RAM ਨਾਮ ਸੁਣਿਆ ਕਰਾਂਗੀ, ਇਸ ਨੂੰ ਪੜ੍ਹਾਇਆ ਕਰਾਂਗੀ। ਮੈਂ ਤਾਂ ਚਾਹਾਂਗੀ ਚੰਗਾ ਹੋਵੇਗਾ ਜੇਕਰ ਤੁਸੀਂ ਵੀ ਇੱਥੇ ਹੀ ਰਹੋ। ਸਾਧੂ ਨੇ ਕਿਹਾ, ਚੰਗਾ ਪੁੱਤਰੀ, ਜੇ ਤੇਰੀ ਐਸੀ ਇੱਛਾ ਹੈ ਤਾਂ ਇਹ ਲੈ ਪਿੰਜਰਾ, ਇਸ ਨੂੰ ਸਾਂਭ ਕੇ ਰੱਖੀਂ। ਅਸੀਂ ਆਪਣੀ ਕੁਟੀਆ ਵਿੱਚ ਜਾਂਦੇ ਹਾਂ। ਜੇਕਰ ਤੇਰੇ ਘਰ ਰਹੇ ਤਾਂ ਲੋਕ ਤੇਰੇ ਤੇ ਮੇਰੀ ਦੋਹਾਂ ਦੀ ਨਿੰਦਾ ਕਰਨਗੇ। ਲੋਕ ਨਿੰਦਾ ਕਰਾਉਣੀ ਉਚਿਤ ਨਹੀਂ ਹੁੰਦੀ। ਅਸੀਂ ਚੱਲਦੇ ਹਾਂ। ਇਹ ਆਖ ਕੇ ਮਹਾਤਮਾ ਚਲਿਆ ਗਿਆ। ਉਹ ਆਪਣਾ ਤੋਤਾ ਛੱਡ ਗਿਆ। ਉਹ ਬੀਬਾ ਤੋਤਾ RAM ਦਾ ਨਾਮ ਬੋਲਦਾ। ਗਨਕਾ ਆਖਦੀ, ਬੋਲ ਗੰਗਾ ਰਾਮ, ਰਾਮ ਰਾਮ। ਗਨਕਾ ਚੰਦਰਮਣੀ ਨੂੰ ਐਸੀ ਲਗਨ ਲੱਗ ਗਈ ਕਿ ਉਹ ਰਾਤ ਦਿਨੇ ਗੰਗਾ ਰਾਮ ਨੂੰ ਰਾਮ ਨਾਮ ਦੀ ਪੱਟੀ ਪੜ੍ਹਾਉਣ ਲੱਗੀ। ਉਸ ਦਾ ਮਨ ਪਾਪ ਕਰਨ ਵੱਲੋਂ ਮੁੜ ਪਿਆ। ਉਸਨੇ ਰਾਮ ਨਾਮ ਦੀ ਧੁਨ ਗਾਉਣੀ ਸ਼ੁਰੂ ਕਰ ਦਿੱਤੀ। ਹੌਲੀ ਹੌਲੀ ਉਸ ਦੀ ਬੈਠਕ ਖਾਲੀ ਰਹਿਣ ਲੱਗੀ। ਬਸ ਰਾਮ ਨਾਮ ਗੂੰਜਣ ਲੱਗਾ। ਤਨ ਤੇ ਮਨ ਦੀ ਸੁੱਧ ਨਾ ਰਹੀ। ਉਹ ਭੁੱਖੀ ਹੀ ਰਾਮ ਨਾਮ ਜਪੀ ਜਾਣ ਲੱਗੀ। ਚੰਦਰਮਣੀ ਗਨਕਾ ਦਾ ਸਿਦਕ ਦੇਖ ਕੇ ਭਗਵਾਨ ਪ੍ਰਸੰਨ ਹੋ ਗਿਆ। ਉਸਨੇ ਚੰਦਰਮਣੀ ਨੂੰ ਆਪਣੇ ਕੋਲ ਸੱਦਣ ਵਾਸਤੇ ਇੱਕ ਬਹਾਨਾ ਬਣਾ ਲਿਆ। ਉਹ ਬਹਾਨਾ ਇਹ ਸੀ ਕਿ ਪਿੰਜਰੇ ਵਿੱਚ ਸੱਪ ਦਾ ਰੂਪ ਧਾਰਨ ਕਰਕੇ ਆਪਣੇ ਕਾਲ ਦੂਤ ਨੂੰ ਭੇਜਿਆ। ਤੋਤੇ ਨੂੰ ਪਹਿਲਾਂ ਸੱਪ ਨੇ ਡੰਗ ਮਾਰਿਆ। ਉਸ ਦੇ ਰੂਹ ਨੂੰ ਪਹਿਲਾਂ ਭੇਜ ਕੇ ਮੁੜ ਬੈਠਾ ਰਿਹਾ। ਗਨਕਾ ਉੱਠੀ, ਉਸਨੇ ਤੋਤੇ ਨੂੰ ਬੁਲਾਇਆ, ਬੋਲ ਗੰਗਾ ਰਾਮ, ਰਾਮ ਨਾਮ। ਪਰ ਅੱਗੋਂ ਕੋਈ ਆਵਾਜ਼ ਨਾ ਆਈ। ਉਸਨੇ ਹੱਥ ਪਿੰਜਰੇ ਵਿੱਚ ਪਾ ਕੇ ਤੋਤੇ ਨੂੰ ਹਿਲਾਇਆ ਤਾਂ ਸੱਪ ਨੇ ਡੰਗ ਮਾਰਿਆ। ਉਸੇ ਵੇਲੇ ਉਸ ਦੀ ਰੂਹ ਸਰੀਰ ਨੂੰ ਛੱਡ ਗਈ। ਰੂਹ ਦੇ ਵਾਸਤੇ ਬਿਬਾਨ ਆਇਆ, ਨਰ ਸਿੰਘੇ ਵੱਜੇ। ਸ਼ੰਖਾਂ ਦੀ ਧੁਨ ਵਿੱਚ ਉਹ ਮਾਤ ਲੋਕ ਤੋਂ ਸਵਰਗ ਲੋਕ ਨੂੰ ਗਈ। ਸੋ ਆਓ ਹੁਣ ਸੁਣਦੇ ਹਾਂ ਕਿ ਭਾਈ ਗੁਰਦਾਸ ਜੀ ਨੇ ਗਨਕਾ ਚੰਦਰਮਣੀ ਦੇ ਬਾਰੇ ਵਿੱਚ ਕੀ ਕਿਹਾ ਹੈ, ਤੇ ਨਾਲ ਹੀ ਇੱਕ ਦੋ ਸ਼ਬਦ ਗੁਰਬਾਣੀ ਦੇ ਵੀ ਵਿਚਾਰ ਕਰ ਲੈਂਦੇ ਹਾਂ। ਭਾਈ ਗੁਰਦਾਸ ਜੀ ਵਾਰ 10ਵੀਂ ਤੇ ਪੌੜੀ 21ਵੀਂ ਵਿੱਚ ਆਖਦੇ ਹਨ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ। ਮਹਾਂਪੁਰਖ ਆਚਾਣ ਚੱਕ ਗਨਕਾ ਵਾੜੇ ਹੋਏ ਖਲੋਤਾ। ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋਨ ਤੋਤਾ। RAM ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸੌਤਾ। ਲਿਵ ਲਾਗੇ ਤਿਸ ਤੋਤੇ ਅਹੋ ਨਿਤ ਪੜ੍ਹਾਏ ਕਰੇ ਅਸੂਤਾ। ਪਤਿਤ ਉਧਾਰਨ RAM ਨਾਮ ਦੁਰਮਤ ਪਾਪ ਕਲੇਵਰ ਧੋਤਾ। ਅੰਤ ਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਧੋ ਗੋਤਾ। ਗਏ ਬੈਕੁੰਠ ਬਿਬਾਨ ਚੜ ਨਾਉ ਨਰੈਣ ਛੋਤ ਅਛੋਤਾ। ਥਾਉ ਨੇ ਥਾਵੇ ਮਾਨ ਮਨੋਤਾ।
ਗੁਰੂ ਤੇਗ ਬਹਾਦਰ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਜਿਸ ਸਿਮਰਤ ਗਨਕਾ ਸੇ ਉਦਰੀ, ਜਸ ਤਾਂ ਕੋ ਉਰ ਧਾਰੋ। ਤੇ ਗੁਰਬਾਣੀ ਵਿੱਚ ਭਗਤ ਕਬੀਰ ਸਾਹਿਬ ਜੀ ਫਰਮਾਉਂਦੇ ਹਨ, ਅਜਾਮਲ ਗਜ ਗਨਕਾ ਪਤਤ ਕਰਮ ਕੀਨੇ, ਤੇਉ ਉਤਰ ਪਾਰ ਪਰੇ RAM ਨਾਮ ਲੀਨੇ। ਸੋ ਇਸ ਤਰ੍ਹਾਂ ਦੇ ਕਈ ਫਰਮਾਨ ਸਾਨੂੰ ਮਿਲ ਜਾਂਦੇ ਹਨ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਦੋਂ ਵੀ ਅਸੀਂ ਗੁਰਬਾਣੀ ਪੜ੍ਹੀਏ ਤੇ ਉਸ ਦੇ ਵਿੱਚ ਗਨਕਾ ਦਾ ਨਾਮ ਆਵੇ ਤੇ ਸਾਨੂੰ ਸਮਝ ਲੱਗ ਸਕੇ ਕਿ ਗਨਕਾ ਕਿਹੋ ਜਿਹੇ ਕਰਮਾਂ ਤੋਂ ਕਿੱਥੋਂ ਤੱਕ ਪੁੱਜ ਗਈ, ਕਿਵੇਂ ਉਸ ਦਾ ਭਲਾ ਹੋਇਆ। ਸੋ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਕਮੈਂਟ ਕਰਕੇ ਦੱਸਿਓ ਤੇ ਬੈਲ ਆਈਕਨ ਦਬਾ ਲੈਣਾ ਤਾਂ ਜੋ ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਲੈ ਕੇ ਆ ਰਹੇ ਹਾਂ, ਉਹ ਵੀ ਆਪ ਜੀ ਨੂੰ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।